ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤ ਜੀ, ਅੱਜ ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਅੱਜ ਫਿਰ ਮੌਕਾ ਮਿਲਿਆ ਵਾ ਗੁਰੂ ਘਰ ਦੇ ਸਿੰਘ ਵਜੀ ਗੁਰੂ ਘਰ ਦੇ ਵਜ਼ੀਰਾਂ ਦਾ, GranthiSingh ਜੀ ਦੇ ਘਰ ਦਾ ਜਿਹੜਾ ਆ ਕੁਝ ਕਾਰਜ ਕਰਨ ਦਾ, ਤੇ ਇਹ ਸਾਰਾ ਆਪ ਜੀ ਦੇ ਸਹਿਯੋਗ ਦੇ ਨਾਲ ਹੋਇਆ ਆ। ਇਹ ਉਹੀ ਆ ਪਿੱਛੇ ਮੇਰੇ ਤੁਸੀਂ ਬਾਥਰੂਮ ਬਣੇ ਦੇਖ ਰਹੇ ਜੇ, ਇਹ ਉਹੀ ਘਰ ਆ, ਬਾਥਰੂਮ ਦੀਆਂ ਛੋਟੀਆਂ ਛੋਟੀਆਂ ਕੰਧਾਂ ਸੀਗੀਆਂ ਤੇ ਉੱਥੇ ਹੀ ਜਿਹੜਾ ਆ ਜਵਾਨ ਬੱਚੇ ਨੇ ਘਰ ਦੇ ਵਿੱਚ, ਉਹਨਾਂ ਨੂੰ ਇਸ਼ਨਾਨ ਕਰਨਾ ਪੈਂਦਾ ਸੀਗਾ। ਤੇ ਗੁਰੂ ਸਾਹਿਬ ਦੇ ਸੰਗਤ ਦੇ ਅੱਗੇ ਬੇਨਤੀ ਕੀਤੀ ਵੀ ਇਹ ਆਪਾਂ ਬਾਥਰੂਮਾਂ ਦਾ ਕਾਰਜ ਕਰਨਾ ਆ, ਤੇ ਗੇਟ ਵੀ ਜਿਹੜਾ ਬਹੁਤ ਛੋਟਾ ਜਿਹਾ ਸੀਗਾ ਤੇ ਕਮਰੇ ਜਿਹੜੇ ਆ ਉਹ ਮਿੱਟੀ ਨਾਲੋਂ ਮਤਲਬ ਤਿੰਨ ਤਿੰਨ ਫੁੱਟ ਨੀਵੇਂ ਆ ਕਮਰੇ, ਮਤਲਬ ਬਹੁਤ ਜ਼ਿਆਦਾ ਜਿਹੜੀ ਮੁਸ਼ਕਲ ਹਾਲਤ ਸੀਗੀ। ਪਰ ਸੰਗਤ ਦੇ ਅੱਗੇ ਅਰਦਾਸ ਕੀਤੀ ਤੇ ਮੈਂ ਤੇ ਅਸਲ ਵਿੱਚ ਨਹੀਂ ਸੀ ਚਾਹੁੰਦਾ ਕਿ GranthiSingh ਜੀ ਵੀਡੀਓ ਦੇ ਵਿੱਚ ਆਣ, ਜਿਵੇਂ ਤੁਹਾਨੂੰ ਪਤਾ ਕਿ ਨਹੀਂ ਮੈਂ ਇਕੱਲਾ ਹੀ ਬੋਲਦਾ ਹੁੰਦਾ, ਪਰ GranthiSingh ਜੀ ਕਹਿੰਦੇ ਕਿ ਮੈਂ ਜ਼ਰੂਰ ਸੰਗਤ ਦਾ ਧੰਨਵਾਦ ਕਰਨਾ ਆ ਜਿਨ੍ਹਾਂ ਨੇ ਸੇਵਾ ਭੇਜੀ ਆ। ਤੇ ਇਸ ਕਰਕੇ GranthiSingh ਜੀ ਵੀ ਮੇਰੇ ਨਾਲ ਖੜੇ ਨੇ ਔਰ ਇਹਨਾਂ ਨੇ ਵੀਹ ਸਾਲ ਸੇਵਾ ਕੀਤੀ ਆ। ਬੜੀ ਮਿਹਨਤ ਕਰਕੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਵੀ ਜਿਹੜਾ ਆ ਸੰਗਤ ਨੂੰ ਬੇਨਤੀਆਂ ਕਰਕੇ ਗੁਰੂ ਘਰ ਦੇ ਵਿੱਚ ਬਹੁਤ ਸਾਰਾ ਜਿਹੜਾ ਆ ਉਹ ਸਵਾਰਿਆ ਗੁਰੂ ਘਰ ਦਾ ਜਿਹੜਾ ਕਾਰਜ ਕੀਤੇ, ਪਰ ਆਪਣੇ ਕਾਰਜ ਇਸੇ ਜਿਹੜੀ ਸੇਵਾ ਦੇ ਵਿੱਚ ਵਿੱਚ ਆਪਣੇ ਕਾਰਜ ਇਹਨਾਂ ਦੇ ਰਹਿ ਗਏ ਸੀਗੇ ਤੇ ਜਿਹੜੇ ਸੰਗਤ ਨੇ ਹੁਣ ਸਹਿਯੋਗ ਕਰਕੇ ਇਸ ਕਾਰਜ ਕੀਤਾ ਆ।
ਪਿੰਡ ਦਾ ਪਿੰਡ ਦਾ ਨਾਮ ਬੋਲ ਦਿਓ, ਅਲਾਦੀਨਪੁਰ, ਤਰਨਤਾਰਨ ਡਿਸਟ੍ਰਿਕਟ।
ਅੱਛਾ, ਜਿੱਥੇ ਗੁਰਦੁਆਰਾ ਸਾਹਿਬ ਸੀਗਾ ਆਪ ਜੀ ਦਾ।
ਹਾਂਜੀ ਹਾਂਜੀ
ਅੱਛਾ, ਅਲਾਦੀਨਪੁਰ ਤਰਨਤਾਰਨ ਡਿਸਟ੍ਰਿਕਟ, ਜਿੱਥੇ ਇਹਨਾਂ ਨੇ ਸਾਰਾ ਗੁਰਦੁਆਰਾ ਸਾਹਿਬ ਦੀ ਸੇਵਾ ਕਾਰਜ ਕੀਤੇ। ਵੀਹ ਸਾਲ ਲਗਭਗ ਇਹਨਾਂ ਨੇ ਉੱਥੇ GranthiSingh ਦੀ ਡਿਊਟੀ ਨਿਭਾਈ ਆ। ਤੇ ਠੀਕ ਹੈ, ਤੇ ਇਹ ਭਾਈ ਸਾਹਿਬ ਜੀ ਇਹ ਕਹਿੰਦੇ ਸੀਗੇ ਕਿ ਜਰੂਰ ਸੰਗਤ ਦਾ ਧੰਨਵਾਦ ਕਰਨਾ, ਤੇ ਮੈਂ ਜਰੂਰ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਰੂਰ ਧੰਨਵਾਦ ਕਰ ਦਿਓ ਜੀ।
ਦੋ ਮੰਜ਼ਿਲੀ ਡੇਰਾ ਤਿਆਰ ਕੀਤਾ ਆਪਾਂ। ਹਾਂਜੀ, ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ, ਦਾਸ ਭਾਈ ਗੁਰਪਾਲ ਸਿੰਘ ਜੀ Granthi ਸਾਹਿਬ, ਪਿੰਡ ਜਹਾਂਗੀਰ ਤੇ ਵੀਰ ਜੀ ਗੁਰਦੁਆਰਾ ਸਾਹਿਬ ਅਲਾਦੀਨਪੁਰ ਪਿੰਡ, ਜ਼ਿਲ੍ਹਾ ਤਰਨਤਾਰਨ। ਉੱਥੇ ਵੀਰ ਜੀ ਮੈਂ ਵੀਹ ਸਾਲ ਡਿਊਟੀ ਕੀਤੀ ਆ। ਦੋ ਮੰਜ਼ਲੀ ਗੁਰੂ ਘਰ ਤਿਆਰ ਕੀਤਾ, ਤੀਜੀ ਮੰਜ਼ਿਲ ਤੇ ਜਾ ਕੇ ਸਵਾ ਲੱਖ ਦੀ ਪਾਲਕੀ ਲਾਈ ਆ ਵੀਰ ਜੀ। ਮੈਂ ਆਪਣੇ ਵਾਸਤੇ ਮੈਂ ਕੁਝ ਨਹੀਂ ਦੇਖਿਆ ਤੇ ਕੁਝ ਨਹੀਂ ਸੋਚਿਆ, ਨਾ ਮੈਂ ਆਪਣਾ ਘਰ ਬਣਾਇਆ ਨਾ ਘਾਟ ਬਣਾਇਆ। ਤੇ ਵੀਰ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੇ ਘਰ ਦੇ ਜਿਹੜੇ ਬਾਥਰੂਮ ਸੀ ਉਹ ਬਹੁਤ ਮਾੜੇ ਸੀ ਵੀਰ ਜੀ। ਤੇ ਸਾਡੇ ਸਤਿਕਾਰਯੋਗ ਵੀਰ ਜੀ ਸਰਦਾਰ ਰਣਜੀਤ ਸਿੰਘ ਜੀ ਮੋਹਲੇ, ਇਹਨਾਂ ਵੀਰਾਂ ਨੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਸੋ ਸਤਿਗੁਰੂ ਜੀ ਇਹਨਾਂ ਦੀ ਸੰਸਥਾਵਾਂ ਤੇ ਤੇ ਵੀਰ ਜੀ ਹੁਣਾਂ ਤੇ ਕਿਰਪਾ ਕਰਨ ਤੇ ਜਿਨ੍ਹਾਂ ਵੀਰਾਂ ਨੇ ਇਹਨਾਂ ਨੂੰ ਮੇਰੇ ਬਾਥਰੂਮਾਂ ਵਾਸਤੇ ਸੇਵਾ ਦਿੱਤੀ ਹੈ, ਸੋ ਭਾਈ ਸਤਿਗੁਰੂ ਜੀ ਉਹਨਾਂ ਦੇ ਉਹਨਾਂ ਤੇ ਵੀ ਕਿਰਪਾ ਕਰਨ, ਹਰ ਮੈਦਾਨੇ ਫਤਿਹ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ। ਸੋ ਵੀਰ ਜੀ, ਮੇਰੇ ਕੋ ਜ਼ਿਆਦਾ ਬੇਨਤੀਆਂ ਨਹੀਂ ਹੋਣੀਆਂ ਕਿਉਂਕਿ ਆਪ ਜੀ ਦੇ ਜਿਹੜੀ ਸੇਵਾ ਕੀਤੀ ਉਹ ਬਹੁਤ ਵੱਡੀ ਹੈ। ਤੇ ਦਾਸ ਆਪ ਜੀ ਦਾ ਸਤਿਕਾਰ ਵਾਸਤੇ ਮੇਰੇ ਕੋਲ ਜਿਹੜੇ ਬੋਲ ਨੇ ਉਹ ਨਹੀਂ ਹੈਗੇ, ਕਿਉਂਕਿ ਜਿੰਨੀ ਆਪ ਜੀ ਨੇ ਮੇਰੀ ਸੇਵਾ ਕੀਤੀ ਇਹ ਤੋਂ ਦੁੱਗਣੀ ਆਪ ਜੀ ਨੇ ਮੇਰੀ ਸੇਵਾ ਕੀਤੀ ਹੈ। ਇਸ ਕਰਕੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੋ ਕਿਰਪਾ ਕਰਨ ਸਤਿਗੁਰੂ ਜੀ ਸੰਗਤਾਂ ਤੇ ਜਿਨ੍ਹਾਂ ਨੇ ਸੇਵਾ ਦਿੱਤੀ ਹੈ, ਸੋ ਇਹਨਾਂ ਵੀਰਾਂ ਤੇ ਇਹਨਾਂ ਦੀ ਸੰਸਥਾਵਾਂ ਤੇ ਸਤਿਗੁਰੂ ਜੀ ਕਿਰਪਾ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ, ਦਿਨ ਦੁੱਗਣੀ ਤੇ ਰਾਤ ਚੁੱਗਣੀ ਕਮਾਈ ਬਖਸ਼ਿਸ਼ ਕਰਨ। ਸੋ ਵੀਰ ਜੀ ਦੇ ਪੇਪਰ ਪੈਂਦੇ ਨੇ, ਵੀਰ ਜੀ ਪੜ੍ਹਾਈ ਕਰਦੇ ਨੇ, ਪਾਤਸ਼ਾਹ ਜੀ ਇਹਨਾਂ ਦੀ ਪੜ੍ਹਾਈ ਤੇ ਕਿਰਪਾ ਕਰਨ, ਇਹਨਾਂ ਦੇ ਪੇਪਰਾਂ ਦੀ ਚੜ੍ਹਦੀ ਕਲਾ ਕਰਨ ਤੇ ਸਤਿਗੁਰੂ ਜੀ ਜਿਹੜੀ ਇਹਨਾਂ ਦੀ ਇੱਛਾ ਹੈ ਉਸ ਇੱਛਾ ਨੂੰ, ਉਸ ਭਾਵਨਾਵਾਂ ਨੂੰ ਪਾਤਸ਼ਾਹ ਜੀ ਮੁੱਖ ਰੱਖ ਕੇ ਇਹਨਾਂ ਤੇ ਕਿਰਪਾ ਕਰਨ, ਹਰ ਮੈਦਾਨੇ ਫਤਿਹ ਚੜ੍ਹਦੀਆਂ ਕਲਾ ਦੇ ਵਿੱਚ ਰੱਖਣ। ਸੋ ਦਾਸ ਦੀਆਂ ਬੇਨਤੀਆਂ ਹਨ, ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਜੋ ਜਿੰਨੀਆਂ ਵੀ ਅਸੀਸਾਂ ਸਿੰਘ ਸਾਹਿਬ ਜੀ ਨੇ ਦਿੱਤੀਆਂ ਉਹ ਮੇਰੇ ਵਾਸਤੇ ਨਹੀਂ, ਉਹ ਉਹਨਾਂ ਵਾਸਤੇ ਆ ਅੱਜ ਇਹਨਾਂ ਨੇ ਮੈਂ ਨਾਮ ਬੋਲਣ ਲੱਗਾ ਜਿਹੜੇ ਗੁਰੂ ਪਿਆਰਿਆਂ ਦੇ, ਜਿਨ੍ਹਾਂ ਨੇ ਸੇਵਾ ਭੇਜੀ ਆ।
ਹਾਂਜੀ ਹਾਂਜੀ
ਤੇ ਇਹ ਸਾਰਾ ਕੁਝ ਉਹਨਾਂ ਉਹਨਾਂ ਦੀਆਂ ਕਿਰਤਾਂ 'ਚ ਗੁਰੂ ਸਾਹਿਬ ਬਰਕਤਾਂ ਪਾਉਣ ਤੇ ਉਹ ਸਦਾ ਹੀ ਉਹਨਾਂ ਕੋਲ ਸੇਵਾ ਲੈਂਦੇ ਰਹਿਣ। ਗੁਰੂ ਸਾਹਿਬ ਉਹਨਾਂ ਦੀ ਜਿਹੜੀ ਆ ਉਹ ਅਹ ਗੁਰੂ ਸਾਹਿਬ ਚੜ੍ਹਦੀ ਕਲਾ ਕਰਨ, ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਹੀ ਉਹ ਸੇਵਾ ਕਰਦੇ ਰਹਿਣ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ ਉਹਨਾਂ ਦੇ, ਜਿਵੇਂ ਕਿ ਆਪ ਜੀ ਨੂੰ ਦੱਸਿਆ ਵੀ ਮੇਰੇ ਇਸ ਘਰ ਦੇ ਵਿੱਚ ਤਿੰਨ ਚਾਰ ਚੱਕਰ ਲੱਗੇ ਨੇ ਤੇ ਇੱਥੇ ਆਉਣ ਜਾਣ ਦਾ ਜੋ ਖਰਚਾ ਹੈ ਉਹ ਦਾਸ ਨੇ ਆਪਣੇ ਦਸਵੰਧ ਚੋਂ ਕੀਤਾ ਆ। ਸੰਗਤ ਦਾ ਇੱਕ ਇੱਕ ਰੁਪਈਆ ਜਿਹੜਾ ਹੈ ਉਹ ਪਰਿਵਾਰ ਨੂੰ ਹੀ ਗਿਆ, ਪਰਿਵਾਰ ਦੇ ਅਕਾਊਂਟ 'ਚ ਹੀ ਗਿਆ।
ਹਾਂਜੀ।
ਵਿੱਚੋਂ ਤਿੰਨ ਹਜ਼ਾਰ ਰੁਪਈਆ ਸੇਵਾ ਜਿਹੜੀ ਆ ਉਹ ਮੇਰੇ ਅਕਾਊਂਟ 'ਚ ਕੁਝ ਵੀਰਾਂ ਨੇ ਭੇਜੀ ਸੀ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕਰ ਦੇਣੀ ਹੈ। ਤੇ ਜਿਹੜੇ ਜਿਹੜੇ ਵੀਰਾਂ ਨੇ ਸੇਵਾ ਭੇਜੀ ਆ, ਬਹੁਤ ਬਹੁਤ ਧੰਨਵਾਦ ਸਾਹਿਬ, ਉਹਨਾਂ ਦਾ ਨਾਮ ਜ਼ਰੂਰ ਲਵਾਂਗਾ। ਸਰ ਸਰਦਾਰ ਸੰਦੀਪ ਸਿੰਘ ਜੀ ਬੈਂਗਲੌਰ ਤੋਂ ਦੋ ਹਜ਼ਾਰ ਰੁਪਈਆ, ਇਹ ਸੇਵਾ ਮੈਨੂੰ ਆਈ ਸੀਗੀ। ਭੈਣ ਬਲਵਿੰਦਰ ਕੌਰ ਯੂਪੀ ਅੱਠ ਸੌ ਰੁਪਈਆ, ਇਹ ਸੇਵਾ ਮੈਨੂੰ ਆਈ। ਇੱਕ ਵੀਰ ਨੇ ਮੋਗੇ ਤੋਂ ਗੁਪਤ ਸੇਵਾ ਭੇਜੀ ਦੋ ਹਜ਼ਾਰ। ਸਰਦਾਰ ਸਿਮਰਤ ਸਿੰਘ ਜਟਾਣਾ ਛੇ ਹਜ਼ਾਰ ਬਾਰਾਂ ਰੁਪਈਏ। ਸਰਦਾਰ ਹਰਲੀਨ ਸਿੰਘ ਜੀ ਯੂ ਐਸ ਏ ਤਿੰਨ ਹਜ਼ਾਰ ਰੁਪਈਆ ਤੇ ਬਾਰਾਂ ਪੈਸੇ। ਸਰਦਾਰ ਬਲਜਿੰਦਰ ਸਿੰਘ ਜੀ ਲੁਧਿਆਣਾ ਇੱਕੀ ਸੌ। ਵੀਰ ਹਰਸ਼ਿਆ ਯੂਕੇ ਤੋਂ ਦੋ ਹਜ਼ਾਰ ਪੰਤਾਲੀ ਰੁਪਈਏ ਪਚਾਨਵੇਂ ਪੈਸੇ। ਸਰਦਾਰ ਰਮਣੀਕ ਸਿੰਘ ਜੀ ਪਟਿਆਲਾ ਤੋਂ ਪੰਜ ਸੌ ਰੁਪਈਆ। ਸਰਦਾਰ ਸਤਨਾਮ ਸਿੰਘ ਜੀ ਲੁਧਿਆਣੇ ਤੋਂ ਦੋ ਸੌ, ਇਹ ਸੇਵਾ ਮੈਨੂੰ ਆਈ। ਟੋਟਲ ਮਿਲਾ ਕੇ ਜਿਹੜੀ ਮੈਨੂੰ ਸੇਵਾ ਆਈ ਤਿੰਨ ਹਜ਼ਾਰ ਰੁਪਈਆ ਹੋ ਗਈ ਆ। ਸਰਦਾਰ ਸਨਮੀਤ ਸਿੰਘ ਜੀ ਕੈਨੇਡਾ ਤੋਂ ਦਸ ਹਜ਼ਾਰ। ਇੱਕ ਵੀਰ ਗੁਪਤਿਆ ਬਠਿੰਡੇ ਤੋਂ ਪੰਜ ਹਜ਼ਾਰ। ਸਰਦਾਰ ਯਾਦਵਿੰਦਰ ਸਿੰਘ ਜੀ ਯੂ ਐਸ ਏ ਤੋਂ ਦਸ ਹਜ਼ਾਰ। ਸਰਦਾਰ ਕੁਲਦੀਪ ਸਿੰਘ ਜੀ ਦਿੱਲੀ ਤੋਂ ਗਿਆਰਾਂ ਸੌ। ਸਰਦਾਰ ਕਰਨਜੋਤ ਸਿੰਘ ਜੀ ਕੈਨੇਡਾ ਤੋਂ ਇੱਕੀ ਸੌ ਰੁਪਈਆ, ਇੱਕੀ ਸੌ ਤਿੰਨ ਰੁਪਈਏ ਪੰਦਰਾਂ ਪੈਸੇ। ਸਰਦਾਰ ਗੁਰਜੋਤ ਸਿੰਘ ਜੀ ਅੰਮ੍ਰਿਤਸਰ ਤੋਂ ਪਝੱਤਰ ਸੌ। ਇੱਕ ਗੁਪਤੀ ਵੀਰ ਨੇ ਭੇਜੀ, ਨਾਮ ਕਹਿੰਦੇ ਨਹੀਂ ਬੋਲਣਾ, ਤਿੰਨ ਹਜ਼ਾਰ ਰੁਪਈਆ, ਕੈਨੇਡਾ ਤੋਂ ਹੈ ਵੀਰ। ਸਰਦਾਰ ਜਸਪ੍ਰੀਤ ਸਿੰਘ ਜੀ ਅੰਮ੍ਰਿਤਸਰ ਤੋਂ ਇੱਕ ਹਜ਼ਾਰ। ਸਰਦਾਰ ਸੁਖਵਿੰਦਰ ਸਿੰਘ ਜੀ ਆਰਮੀ ਤੋਂ ਇੱਕ ਹਜ਼ਾਰ। ਇੱਕ ਗੁਰਦਾਸਪੁਰ ਤੋਂ ਗੁਪਤ ਸੇਵਾ ਹੀ ਆਈ ਇੱਕ ਹਜ਼ਾਰ। ਸਰਦਾਰ ਗੁਰਸਿਮਰਨ ਸਿੰਘ ਜੀ ਲੁਧਿਆਣੇ ਤੋਂ ਇੱਕ ਹਜ਼ਾਰ ਤੇ ਭੈਣ ਗੁਰਮਿਲਾਪ ਕੌਰ ਵੀਹ ਹਜ਼ਾਰ ਛੇ ਸੌ ਇੱਕ ਰੁਪਈਆ ਤੇ ਬਾਹਠ ਪੈਸੇ। ਸੋ ਇਹ ਸਾਰੀ ਸੇਵਾ ਬਣੀ ਇਕਿਆਸੀ ਹਜ਼ਾਰ ਨੌ ਸੌ ਬਾਹਠ ਰੁਪਈਆ ਤੇ ਚੁਰਾਸੀ ਪੈਸੇ। ਇਹ ਸਾਰੀ ਸੇਵਾ ਜਿਹੜੀ ਆ ਤਿੰਨ ਹਜ਼ਾਰ ਰੁਪਈਏ ਨੂੰ ਛੱਡ ਕੇ ਇਹਨਾਂ ਦੇ ਅਕਾਊਂਟ 'ਚ ਗਈ ਆ, ਤੇ ਜਿਹੜੀ ਤਿੰਨ ਹਜ਼ਾਰ ਰੁਪਈਆ ਸੇਵਾ ਉਹ ਮੈਂ ਭਾਈ ਸਾਹਿਬ ਜੀ ਨੂੰ ਤੁਹਾਡੇ ਸਾਹਮਣੇ ਹੈਂਡਓਵਰ ਕਰਤੀ, ਜਿਹੜੇ ਜਿਹੜੇ ਵੀਰਾਂ ਦੇ ਨਾਮ ਬੋਲੇ ਸੀਗੇ। ਤੇ ਗੁਰੂ ਸਾਹਿਬ ਮਿਹਰ ਕਰਨ ਇਹ ਸਾਰਾ ਤਿਆਰ ਹੋ ਗਿਆ, ਨਾਲ ਗੇਟ ਬਣ ਗਿਆ, ਬਾਥਰੂਮ ਬਣ ਗਿਆ।
ਹਾਂਜੀ
ਤੇ ਇਹਨਾਂ ਦੇ ਜਿਹੜੇ ਗੇਟ ਆ, ਬਾਥਰੂਮਾਂ ਦੇ ਗੇਟ, ਉਹ ਵੀ ਬਣਨੇ ਦਿੱਤੇ ਹੋਏ ਆ, ਉਹ ਵੀ ਗੁਰੂ ਸਾਹਿਬ ਨੇ ਹੁਣ ਜਲਦੀ ਥੋੜੇ ਦਿਨਾਂ ਤੱਕ, ਕਿੰਨੇ ਕੁ ਦਿਨਾਂ ਤੱਕ ਆ ਜਾਣਗੇ?
ਹਾਂਜੀ, ਬਸ ਦਸਾਂ ਕੁ ਦਿਨਾਂ ਤੱਕ ਆ ਜਾਣਾ।
ਦਸਾਂ ਕੁ ਦਿਨਾਂ ਤੱਕ ਆ ਕੇ ਲੱਗ ਜਾਣਗੇ। ਤੇ ਸਾਰਾ ਬੜੇ ਬੜਾ ਬਹੁਤ ਸੋਹਣਾ ਕਾਰਜ ਹੋ ਗਿਆ, ਗੁਰੂ ਸਾਹਿਬ ਜੀ ਨੇ ਕਰਵਾਇਆ ਆ।
ਹਾਂਜੀ,
ਤੇ ਗੁਰੂ ਸਾਹਿਬ ਸਦਾ ਉਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜਿਨ੍ਹਾਂ ਨੇ ਇਹ ਸੇਵਾ ਭੇਜੀ ਆ। ਤੇ ਮੇਰੀ ਦਿਲੋਂ ਇਹੋ ਹੀ ਅਰਦਾਸ ਹੁੰਦੀ ਕਿ ਆਪ ਜੀ ਇੰਨਾ ਜ਼ਿਆਦਾ ਸਹਿਯੋਗ ਕਰਦੇ ਹੋ ਤੇ ਮੇਰਾ ਫਰਜ਼ ਬਣਦਾ ਵੀ ਇੱਕ ਇੱਕ ਰੁਪਈਏ ਦਾ ਆਪ ਜੀ ਦਾ ਹਿਸਾਬ ਆਪ ਜੀ ਨੂੰ ਮਿਲੇ, ਕੋਈ ਉਹਦੇ ਵਿੱਚੋਂ ਇਹ ਨਾ ਲੱਗੇ ਕਿਸੇ ਨੂੰ ਕਿ ਉਹਦੇ ਵਿੱਚੋਂ ਕੋਈ ਇੱਕ ਰੁਪਈਆ ਵੀ ਮੈਂ ਆਪਣੇ ਕੋਲੋਂ ਰੱਖ ਲਿਆ ਆ ਜਾਂ ਕਿੱਦਾਂ ਆ। ਇੱਦਾਂ ਕਦੀ ਇੱਦਾਂ ਅਸੀਂ ਕਰਕੇ ਕਰਨਾ ਵੀ ਕੀ ਆ। ਸੰਗਤ ਜੀ, ਗੁਰੂ ਸਾਹਿਬ ਜੀ ਸਾਨੂੰ ਗੁਜ਼ਾਰਾ ਸਾਡਾ ਚੱਲ ਰਿਹਾ ਵਾ, ਗੁਰੂ ਸਾਹਿਬ ਨੇ ਵਧੀਆ ਨੌਕਰੀ ਵੀ ਦਿੱਤੀ ਆ, ਨੌਕਰੀ ਕਰ ਰਹੇ ਆ, ਨਾਲ ਨਾਲ ਸੇਵਾ ਕਰ ਰਹੇ ਆ ਤੇ ਆਪ ਜੀ ਦੇ ਸਹਿਯੋਗ ਨਾਲ ਹੀ ਸੇਵਾ ਹੋ ਰਹੀ ਹੈ। ਸੋ ਬੜੀ ਖੁਸ਼ੀ ਹੈ, ਮੈਂ ਧੰਨਵਾਦ ਕਰਦਾ ਭਾਈ ਸਾਹਿਬ ਜੀ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਮੇਰੀ ਕੋਸ਼ਿਸ਼ ਨਹੀਂ ਹੁੰਦੀ ਕਿ ਮੈਂ ਕਿਸੇ ਨੂੰ ਜਿਸ ਤਰ੍ਹਾਂ ਆਪਾਂ ਵੀਡੀਓ ਹੁਣੇ ਬਣਾਈ ਆ, ਪਰ ਭਾਈ ਸਾਹਿਬ ਜੀ ਕਹਿੰਦੇ ਕਿ ਮੈਂ ਖੁਦ ਵੀਡੀਓ ਬਣਾ ਕੇ ਤੁਹਾਨੂੰ ਭੇਜਣ ਲੱਗਾ ਸੀ ਵੀ ਤੁਹਾਡਾ ਧੰਨਵਾਦ ਮੈਂ ਸੰਗਤ ਦਾ ਸਾਰੀ ਦਾ ਕਰਨਾ ਚਾਹੁੰਦਾ ਸੀ। ਫਿਰ ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਬਣਾ ਕੇ ਭੇਜਣੀ ਤੇ ਫਿਰ ਤੁਸੀਂ ਇੱਥੇ ਆਣ ਕੇ ਬੋਲ ਦਿਓ। ਸੋ ਸਾਰਿਆਂ ਦਾ ਧੰਨਵਾਦ। ਗੁਰੂ ਸਾਹਿਬ ਮਿਹਰ ਕਰਨ ਬੱਚਿਆਂ ਨੂੰ, ਇਹਨਾਂ ਦੇ ਜੋ ਬੱਚੇ ਨੇ, ਤਿੰਨ ਬੱਚੇ ਨੇ, ਦੋ ਬੱਚੀਆਂ ਇੱਕ ਬੇਟਾ, ਤੇ ਦਸਤਾਰਾਂ ਸਜਾਉਂਦੇ ਨੇ ਤਿੰਨੇ ਬੱਚੇ ਬਹੁਤ ਸੋਹਣੇ। ਗੁਰੂ ਸਾਹਿਬ ਮਿਹਰ ਕਰਨ, ਸਦਾ ਚੜ੍ਹਦੀ ਕਲਾ ਵਿੱਚ ਤਰੱਕੀਆਂ ਬਖਸ਼ਣ, ਗਾਂਹ ਜਾ ਕੇ ਜਿਹੜਾ ਆ ਉਹ ਹਰ ਮੈਦਾਨ ਫਤਿਹ ਹੋਵੇ। ਸੋ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ।
ਇੱਕ ਬੇਨਤੀ ਕਰਾਂਗਾ ਮੈਂ ਹੋਰ।
ਹਾਂਜੀ ਕਰੋ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਇਹਨਾਂ ਵੀਰਾਂ ਨੇ ਬਾਥਰੂਮ ਕਰਵਾਉਣ ਦੀ ਸੇਵਾ ਦਿੱਤੀ ਸੀ ਮੈਨੂੰ ਸਾਰੀ, ਪਰ ਬਾਅਦ ਵਿੱਚ ਇਹਨਾਂ ਨੇ ਆ ਜਿਹੜਾ ਮੇਰਾ ਗੇਟ ਆ ਵੱਡਾ, ਇਹ ਵੀ ਇਹਨਾਂ ਵੀਰਾਂ ਨੇ ਕਿਰਪਾ ਕੀਤੀ ਆ, ਕਿਉਂਕਿ ਮੈਂ ਗੇਟ ਵੀ ਨਹੀਂ ਲਵਾ ਸਕਦਾ, ਤੇ ਇਹ ਵੀਰ ਜੀ ਹੁਣਾਂ ਨੇ ਕਿਰਪਾ ਕੀਤੀ ਹੈ, ਜਿਹੜਾ ਗੇਟ ਲੱਗਾ ਵਾ, ਇਹ ਗੇਟ ਵੀ ਇਹਨਾਂ ਦੀ ਦੇਣ ਆ ਵੀਰ ਜੀ।
ਹਾਂਜੀ ਹਾਂਜੀ
ਸੋ ਕਿਰਪਾ ਕਰਿਓ ਇਹਨਾਂ ਤੇ, ਇਹਨਾਂ ਵੀਰਾਂ ਜੀ ਵੀਰ ਜੀ ਵੱਲ ਧਿਆਨ ਰੱਖਣਾ, ਸੰਸਥਾ ਵੱਲ ਧਿਆਨ ਰੱਖਣਾ, ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ ਹੈ ਵੀਰ ਜੀ। ਸੋ ਦਾਸ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ Khalsa, ਵਾਹਿਗੁਰੂ।